ਹੋ ਗਿਆ। ਇੱਕ ਇਹਨਾਂ ਦਾ ਹੀ ਬੰਦਾ ਵਿੱਚੋਂ ਰਿਟਾਇਰ ਹੋਇਆ ਦਾ, ਉਹ ਆ ਗਿਆ ਇੱਥੇ, ਹੁਣ ਉਹ ਝੂਠ ਬੋਲ ਗਿਆ ਉਹਨਾਂ ਨੂੰ। ਹੁਣ ਉਹਨਾਂ ਵਿਚਾਰਿਆਂ ਨੂੰ ਕੀ ਪਤਾ ਵੀ ਇਹ ਬੰਦਾ ਕਦੋਂ ਦਾ ਰਿਟਾਇਰ ਹੋ ਗਿਆ ਜਾਂ ਨਹੀਂ ਹੋ ਗਿਆ। ਇੰਨਾ ਕੌਣ ਜ਼ਹਿਨ 'ਚ ਰੱਖ, ਇਹਦੇ ਵਿੱਚ ਘੱਟੋ ਘੱਟ ਦੋ ਢਾਈ ਸੌ ਪਿੰਡ ਉਹਦੇ ਨਾਲ ਖੜਾ ਹੈ ਅਤੇ ਉਹ ਬੰਦਾ ਇੱਕ ਬੜਾ ਵਿਦਵਾਨ ਬੰਦਾ, ਮਤਲਬ।
Public Prime Tv ਵੇਖ ਰਹੇ ਦੇਸ਼ ਵਿਦੇਸ਼ ਵਿੱਚ ਵਸਦੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਸੋ ਦਰਸ਼ਕੋ, ਇੱਕ ਬੜੀ ਅਹਿਮ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਅਸੀਂ ਅੱਜ ਇਸ ਵੇਲੇ ਹਾਜ਼ਰ ਹੋਏ ਹਾਂ। ਸੋ ਲੰਘੀ ਪੰਦਰਾਂ ਸਤੰਬਰ ਨੂੰ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਅਜਨਾਲਾ ਤਹਿਸੀਲ ਦੇ ਸਰਹੱਦੀ ਇਲਾਕਿਆਂ ਵਿੱਚ ਹੜ੍ਹ ਪੀੜਤ ਖੇਤਰਾਂ ਦਾ ਦੌਰਾ ਕਰਨ ਵਾਸਤੇ ਜਦੋਂ ਆਉਂਦੇ ਨੇ, ਸਭ ਤੋਂ ਪਹਿਲਾਂ ਆ ਕੇ ਉਹ ਟਿਕਾਣਾ ਕਰਦੇ ਨੇ ਗੁਰਦੁਆਰਾ ਸਮਾਧ ਬਾਬਾ ਬੁੱਢਾ ਸਾਹਿਬ ਜੀ ਰਮਦਾਸ, ਜਿੱਥੇ ਕਾਂਗਰਸ ਦੇ ਆਲਾ ਲੀਡਰ ਜਿਹੜੇ ਨੇ ਉਹ ਵੀ ਉਹਨਾਂ ਦੇ ਨਾਲ ਨੇ। ਇੱਥੇ ਇੱਕ ਬੜਾ ਵੱਡਾ ਆਪਣੇ ਆਪ ਦੇ ਵਿੱਚ ਇੱਥੇ ਵਿਵਾਦ ਖੜਾ ਹੁੰਦਾ ਏ, ਕਿਉਂਕਿ ਜਦੋਂ ਗੁਰਦੁਆਰਾ ਸਾਹਿਬ ਉਹ ਨਤਮਸਤਕ ਹੁੰਦੇ ਨੇ, ਉੱਥੋਂ ਦੇ ਹਾਜ਼ਰ ਗ੍ਰੰਥੀ ਸਾਹਿਬਾਨ, ਸੇਵਾਦਾਰ ਸਾਹਿਬਾਨਾਂ ਵੱਲੋਂ ਉਹਨਾਂ ਦੀ ਸਿਰਪਾਓ ਸਾਹਿਬ ਜੀ ਦੇ ਕੇ ਸਨਮਾਨਿਤ ਕੀਤਾ ਜਾਂਦਾ, ਹੋਰ ਵੀ ਸਨਮਾਨ ਚਿੰਨ੍ਹ ਦਿੱਤੇ ਜਾਂਦੇ ਨੇ। ਉਹ ਇਹੋ ਜਿਹਾ ਇੱਕ ਮੁੱਦਾ ਉੱਠਦਾ ਏ, ਮੀਡੀਆ ਦੇ ਵਿੱਚ ਬੜਾ ਵੱਡਾ ਉਛਾਲ ਆ ਜਾਂਦਾ ਏ। ਉਸ ਮੁੱਦੇ ਦੇ ਕਰਕੇ ਜਿਹੜੀ ਕੁਝ ਸਾਡੇ ਗੁਰਦੁਆਰਾ ਸਾਹਿਬ ਜੀ ਦੇ ਸਟਾਫ ਦੇ ਉੱਪਰ ਕਾਰਵਾਈ ਕੀਤੀ ਜਾਂਦੀ ਹੈ, ਜਿਨ੍ਹਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਗਿਆਨੀ ਪਲਵਿੰਦਰ ਸਿੰਘ ਜੀ ਹੈੱਡ ਗ੍ਰੰਥੀ, ਤਿੰਨਾਂ ਨੂੰ ਸਰਵਿਸ ਤੋਂ ਵਿਹਲੇ ਕਰ ਦਿੱਤਾ ਜਾਂਦਾ ਹੈ। ਗੁਰਦੁਆਰਾ ਸਾਹਿਬ ਦੇ ਮੈਨੇਜਰ ਪ੍ਰਗਟ ਸਿੰਘ ਜੀ, ਉਹਨਾਂ ਨੂੰ ਚੇਤਾਵਨੀ ਦੇ ਕੇ ਉਹਨਾਂ ਦੀ ਬਦਲੀ ਕਰ ਦਿੱਤੀ ਜਾਂਦੀ ਹੈ। ਦੋ ਹੋਰ ਮੁਲਾਜ਼ਮ ਜਿਹੜੇ ਨੇ ਉਹ ਸਸਪੈਂਡ ਕਰ ਦਿੱਤੇ ਜਾਂਦੇ ਨੇ। ਹੁਣ ਇਸ ਵੇਲੇ ਅਸੀਂ ਗੁਰਦੁਆਰਾ ਸਮਾਧ ਬਾਬਾ ਬੁੱਢਾ ਸਾਹਿਬ ਜੀ ਰਮਦਾਸ ਵਿਖੇ ਖੜੇ ਹਾਂ। ਗਿਆਨੀ ਪਲਵਿੰਦਰ ਸਿੰਘ ਦੇ ਉੱਪਰ ਜਿਹੜੀ ਕਾਰਵਾਈ ਹੋਈ ਆ, ਉਹਦਾ ਸੰਗਤਾਂ ਦੇ ਵਿੱਚ ਬਹੁਤ ਵੱਡਾ ਰੋਸ ਹੈ। Public Prime Tv ਦੀ ਟੀਮ ਨੇ ਜਦੋਂ ਗਿਆਨੀ ਪਲਵਿੰਦਰ ਸਿੰਘ ਜੀ ਨਾਲ ਸੰਪਰਕ ਕੀਤਾ, ਉਹਨਾਂ ਦਾ ਕਹਿਣਾ ਸੀ ਕਿ ਮੈਨੂੰ ਰਾਹੁਲ ਗਾਂਧੀ ਦੇ ਆਉਣ ਬਾਰੇ ਕੋਈ ਵੀ ਜਾਣਕਾਰੀ ਨਹੀਂ ਸੀ। ਮੇਰੀ ਜਿਹੜੀ ਡਿਊਟੀ ਬਣਦੀ ਸੀ, ਕਥਾ ਕਰਨ ਤੋਂ ਬਾਅਦ ਅਖੰਡ ਪਾਠ ਸਾਹਿਬ ਜੀ ਦੀ ਅਰਦਾਸ ਕਰਕੇ ਮੈਂ ਆਪਣੇ ਘਰ ਜਾ ਚੁੱਕਾ ਸੀ। ਉਸ ਤੋਂ ਬਾਅਦ ਦੀ ਕਾਰਵਾਈ ਦੇ ਵਿੱਚ ਉਹ ਸ਼ਾਮਲ ਨਹੀਂ ਸਨ, ਇੱਥੇ ਹਾਜ਼ਰ ਨਹੀਂ ਸਨ। ਸੰਗਤਾਂ ਦੇ ਵਿੱਚ ਬੜੇ ਵੱਡੇ ਪੱਧਰ ਤੇ ਰੋਸ ਆ, ਕਿਉਂਕਿ ਗਿਆਨੀ ਪਲਵਿੰਦਰ ਸਿੰਘ ਜੀ ਬੜੇ ਵਿਦਵਾਨ ਨੇ, ਬੜਾ ਉਹਨਾਂ ਦਾ ਨਾਮ ਹੈ ਇਲਾਕੇ ਦੇ ਵਿੱਚ। ਸਵੇਰੇ ਸ਼ਾਮ ਰੋਜ਼ ਇੱਥੇ ਗੁਰਦੁਆਰਾ ਸਾਹਿਬ ਜੀ ਵਿਖੇ ਉਹ ਕਥਾ ਦੀ ਹਾਜ਼ਰੀ ਭਰਦੇ ਨੇ। ਉਹਨਾਂ ਦੇ ਕਰਕੇ ਸੰਗਤ ਦੇ ਵਿੱਚ ਇੱਕ ਬੜਾ ਰੋਸ ਪਾਇਆ ਜਾਂਦਾ। ਇਸ ਵੇਲੇ ਅਸੀਂ ਗੁਰਦੁਆਰਾ ਸਮਾਧ ਬਾਬਾ ਬੁੱਢਾ ਸਾਹਿਬ ਜੀ ਦੇ ਮੇਨ ਦਰਵਾਜ਼ੇ ਤੇ ਖੜੇ ਹਾਂ। ਇੱਥੇ ਸੰਗਤਾਂ ਨੇ ਇਸ ਵੇਲੇ ਭਰੇ ਮਨ ਦੇ ਨਾਲ ਇੱਥੇ ਹਾਜ਼ਰ ਹੋਈਆਂ ਨੇ, ਜਿਨ੍ਹਾਂ ਦਾ ਰੋਸ ਅਸੀਂ ਆਪਣੇ ਚੈਨਲ ਦੇ ਦੁਆਰਾ ਉਹ ਰੋਸ ਜਿਹੜਾ ਉਹਨਾਂ ਦਾ ਆਮ ਸੰਗਤ ਤੱਕ ਜਾਂ ਸ਼੍ਰੋਮਣੀ ਕਮੇਟੀ ਦੇ ਉੱਚ ਅਹੁਦੇਦਾਰਾਂ ਤੱਕ ਪਹੁੰਚਾਉਣ ਦਾ ਯਤਨ ਕਰਾਂਗੇ। ਉਹਨਾਂ ਦੇ ਸੰਗਤ ਦੇ ਨਾਲ ਵੀ ਅਸੀਂ ਗੱਲ ਕਰਾਂਗੇ। ਤੁਸੀਂ ਵੇਖ ਸਕਦੇ ਹੋ ਵੱਖ-ਵੱਖ ਨਗਰਾਂ ਦੇ ਪਤਵੰਤੇ ਮੋਹਤਬਰ ਸੱਜਣ ਜਿਹੜੇ ਨੇ ਉਹ ਇੱਥੇ ਖੜੇ ਨੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਮੁੱਚੀ ਕਾਰਵਾਈ ਨੂੰ ਭਾਈ ਸਾਹਿਬ ਜੀ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ? ਜਿਹੜੀ ਕਾਰਵਾਈ ਇੱਥੇ ਕੀਤੀ ਗਈ ਹੈ ਐਸਜੀਪੀਸੀ ਦੇ ਪ੍ਰਧਾਨ ਸਾਹਿਬਾਨ ਦੇ ਵੱਲੋਂ, ਉਸ ਕਾਰਵਾਈ ਨੂੰ ਤੁਸੀਂ ਕਿੱਦਾਂ ਵੇਖਦੇ ਹੋ?
ਇਹ ਤਾਂ ਵੀਰ ਜੀ ਗੱਲ ਇੱਦਾਂ ਵੀ ਜੇ ਇਹਨਾਂ ਨੂੰ ਪਤਾ ਸੀ ਵੀ ਐਡਾ ਪਿੱਛੋਂ ਵੱਡਾ ਲੀਡਰ ਆ ਰਿਹਾ ਤੇ ਆਪਣੇ ਦਰਬਾਰ ਸਾਹਿਬ ਤੋਂ ਦੋ ਬੰਦੇ ਭੇਜ ਸਕਦੇ ਸੀ ਵੀ ਇੱਦਾਂ ਇੱਦਾਂ ਮਤਲਬ ਹੋ ਸਕਦਾ। ਇਹ ਮੁੰਡੇ ਇਲਾਕੇ ਦੇ ਨਵੇਂ ਹੈਗੇ ਸੀ, ਇਹਨਾਂ ਨੇ ਕਦੇ ਇੱਦਾਂ ਦਾ ਮਾਹੌਲ ਵੇਖਿਆ ਨਹੀਂ ਸੀ। ਉਹ ਐਕਸਾਈਟਡ ਹੋ ਗਏ, ਪਤਾ ਨਹੀਂ ਕੀ ਹੋ ਗਿਆ। ਇੱਕ ਇਹਨਾਂ ਦਾ ਹੀ ਬੰਦਾ ਵਿੱਚੋਂ ਰਿਟਾਇਰ ਹੋਇਆ ਦਾ, ਉਹ ਆ ਗਿਆ ਇੱਥੇ, ਹੁਣ ਉਹ ਝੂਠ ਬੋਲ ਗਿਆ ਉਹਨਾਂ ਨੂੰ। ਹੁਣ ਉਹਨਾਂ ਵਿਚਾਰਿਆਂ ਨੂੰ ਕੀ ਪਤਾ ਵੀ ਇਹ ਬੰਦਾ ਕਦੋਂ ਦਾ ਰਿਟਾਇਰ ਹੋ ਗਿਆ ਜਾਂ ਨਹੀਂ ਹੋ ਗਿਆ। ਇੰਨਾ ਕੌਣ ਜ਼ਿਹਨ 'ਚ ਰੱਖਦਾ ਆਪਣੇ ਦਿਮਾਗ 'ਚ, ਇੰਨਾ ਕੌਣ ਰੱਖਦਾ ਵੀ ਇਹ ਬੰਦਾ ਰਿਟਾਇਰ ਹੋਇਆ ਕਿ ਨਹੀਂ ਹੋਇਆ।
ਸੋ ਮੰਨ ਸਕਦੇ ਹਾਂ ਕਿ ਉਹ ਰਿਟਾਇਰ ਹੋਣ ਵਾਲੇ ਦੀ ਵੀ ਕਿਤੇ ਨਾ ਕਿਤੇ ਗਲਤੀ ਹੈ ਇੱਥੇ ਅੰਦਰ ਆਉਣਾ, ਕਿਉਂਕਿ ਅੰਦਰ ਆ ਕੇ ਜਾਂਗਲੇ ਦੇ ਅੰਦਰ ਜਿੱਥੇ ਹੈੱਡ ਗ੍ਰੰਥੀ ਸਾਹਿਬਾਨ ਜਾਂ ਮੌਜੂਦਾ ਮੁਲਾਜ਼ਮ ਅਰਦਾਸ ਕਰਦੇ ਨੇ, ਉੱਥੇ ਖਲੋ ਕੇ ਅਰਦਾਸ ਕਰਨੀ, ਇਹਨੂੰ ਆਪਾਂ ਕੀ ਕਵਾਂਗੇ?
ਆਹ ਗਲਤੀ ਤੇ ਹੈਗੀ। ਨਹੀਂ, ਗਲਤੀ ਤੇ ਉਹ ਸ਼ਖਸ ਦੀ ਬਹੁਤ ਜ਼ਿਆਦਾ ਵੱਡੀ ਗਲਤੀ ਹੈ ਕਿ ਉਹ ਬੰਦਾ ਜਦੋਂ ਇਹ ਉਹ ਤੇ ਕਹਿ ਰਿਹਾ ਮੈਂ ਪ੍ਰੈਜ਼ੈਂਟ ਮਤਲਬ ਜੇ ਨੌਕਰੀ ਕਰ ਰਿਹਾ, ਉਹਨਾਂ ਨੂੰ ਉਹਨੇ ਝੂਠ ਬੋਲਿਆ। ਹੁਣ ਝੂਠ ਬੋਲ ਕੇ ਉਹ ਕਰਕੇ ਐਡਾ ਵੱਡਾ ਮਤਲਬ। ਬਾਕੀ ਇਹ ਹੈ ਕਿ ਭਾਈ ਪਲਵਿੰਦਰ ਸਿੰਘ ਨੂੰ ਜਿਹੜਾ ਤੁਸੀਂ ਤਲਬ ਕੀਤਾ ਨਾ, ਇਹ ਬਹੁਤ ਮਾੜੀ ਗੱਲ ਆ। ਇਲਾਕੇ ਦੇ ਵਿੱਚ ਘੱਟੋ ਘੱਟ ਦੋ ਢਾਈ ਸੌ ਪਿੰਡ ਉਹਦੇ ਨਾਲ ਖੜਾ ਹੈ ਅਤੇ ਉਹ ਬੰਦਾ ਇੱਕ ਬੜਾ ਵਿਦਵਾਨ ਬੰਦਾ, ਮਤਲਬ ਸੱਚਾ ਸੁੱਚਾ ਬੰਦਾ ਹੈ, ਅਤੇ ਜੇ ਸੱਚੇ ਸੁੱਚੇ ਬੰਦੇ ਨੂੰ ਕੋਈ ਢਾਹ ਲਾਉਂਦਾ ਨਾ ਕੋਈ, ਤਾਂ ਉਹਦਾ ਨੁਕਸਾਨ ਬੜਾ ਹੁੰਦਾ। ਬਾਕੀ ਉਹ ਪਤਾ ਨਹੀਂ ਉਹ ਦੂਜਾ ਮੁੰਡਾ ਸੀਗਾ, ਉਹ ਜੱਟੇ ਦਾ ਮੁੰਡਾ ਸੀ, ਉਹਨੇ ਮਤਲਬ ਉਹਨੂੰ ਵੀ ਐਡਾ ਕੋਈ ਪਤਾ ਨਹੀਂ, ਮੈਚੁਰ ਨਹੀਂ ਸੀ, ਸਿਆਣਾ ਨਹੀਂ ਉਹ, ਅਤੇ ਉਹ ਅੱਗੇ ਉਹਨਾਂ ਦੇ ਕਹਿਣ 'ਚ ਆ ਗਿਆ।
ਸੋ ਗਿਆਨੀ ਪਲਵਿੰਦਰ ਸਿੰਘ ਦੀ ਗੈਰ ਹਾਜ਼ਰੀ ਵਿੱਚ ਉਹਨਾਂ ਨੂੰ ਦੋਸ਼ੀ ਦੇ ਕਰਾਰ ਦੇ ਕੇ ਸਜ਼ਾ ਦੇਣੀ, ਇਹ ਕਿੰਨੀ ਕੁ ਜਾਇਜ਼ ਹੈ?
ਅਤੇ ਨਹੀਂ, ਦੋਸ਼ੀ ਨਹੀਂ, ਮੈਂ ਅਸੀਂ ਡੇਲੀ ਆਉਂਦੇ ਹਾਂ ਇੱਥੇ ਰੋਜ਼, ਮਹਾਰਾਜ ਸਾਨੂੰ ਸੱਦ ਲੈਂਦਾ, ਅਸੀਂ ਆਉਂਦੇ ਹਾਂ, ਅਸੀਂ ਕੌਣ ਆ ਸਕਦੇ ਹਾਂ। ਉਹ ਮਤਲਬ ਇੱਥੇ ਬਿਲਕੁਲ ਇੱਥੋਂ ਲਾਗੇ ਹੀ ਹੋਸਪਿਟਲ ਆ ਇੱਕ ਕਿੱਲੇ 'ਤੇ, ਉਹਨਾਂ ਦਾ ਬੇਟਾ ਠੀਕ ਨਹੀਂ, ਕੋਈ ਹੈਲਥ ਇਸ਼ੂ ਪ੍ਰੋਬਲਮ ਹੈਗੀ, ਅਤੇ ਉਹਦੇ ਕਰਕੇ ਉਹ ਥੋੜ੍ਹਾ ਜਿਹਾ ਬੱਚੇ ਨੂੰ ਲੈ ਕੇ ਉੱਥੇ ਚਲ ਗਏ। ਉਹ ਉਹਦੇ ਬੇਟਾ ਹੋਇਆ ਛੋਟੀ ਉਮਰ ਦਾ ਅਜੇ, ਅਤੇ ਉਹ ਉਹਨਾਂ ਨੂੰ ਲੈ ਕੇ ਹੁਣ ਚਲੋ ਬੰਦਾ ਇੰਨਾ ਕੁ ਤਾਂ ਕਰ ਹੀ ਸਕਦਾ, ਬੰਦਾ ਥੋੜ੍ਹਾ ਜਿਹਾ ਦਸ ਪੰਦਰਾਂ ਮਿੰਟ 'ਤੇ ਆਊਟ ਹੋ ਹੀ ਸਕਦਾ। ਬਾਕੀ ਉਹਨਾਂ ਨੂੰ ਕੋਈ ਰਿਟਰਨ 'ਚ ਨਹੀਂ ਦੱਸਿਆ ਹੈਗਾ ਵੀ ਰਾਹੁਲ ਗਾਂਧੀ ਆ ਰਿਹਾ ਹੈ ਅਤੇ ਤੁਸੀਂ ਉੱਥੇ ਸਮਾਧੀ ਆਉਣਾ ਹੈ ਅਤੇ ਇੱਦਾਂ ਮਤਲਬ ਇਹਦਾ ਸਾਰਾ ਇਸ ਤਰੀਕੇ ਨਾਲ ਕਰਨਾ। ਉਹ ਵੀ ਥੋੜ੍ਹੀ ਜਿਹੀ ਗਲਤੀ ਕਰ ਗਿਆ ਉਹ ਮੁੰਡਾ ਜਿਹੜਾ, ਹੁਣ ਮੈਂ ਵੀਡੀਓ ਪ੍ਰੋਪਰ ਨਹੀਂ ਵੇਖੀ, ਕਹਿੰਦੇ ਵੀ ਗਲਿਆਰੇ ਦੇ ਅੰਦਰ ਆਇਆ ਏ। ਅਤੇ ਬਾਕੀ ਸਾਡੀ ਬੇਨਤੀ ਇਹ ਹੈ ਕਿ ਮੈਂ ਅੱਜ ਤੋਂ ਇੱਕ ਮਹੀਨਾ ਪਹਿਲਾਂ, ਮੈਂ ਖੁੱਲ੍ਹੀ ਗੱਲ ਕਰਦਾ, ਇੱਕ ਮਹੀਨਾ ਪਹਿਲਾਂ ਮੈਂ ਮੈਨੇਜਰ ਸਾਹਿਬ ਕੋਲੇ ਗਿਆ ਸੀ। ਮੈਂ ਕਿਹਾ ਵੀ ਮੈਂ ਸਾਹਿਬ ਦਰਬਾਰ ਦੇ ਵਿੱਚ ਨਾ ਮਰਿਆਦਾ ਥੋੜ੍ਹੀ ਦੇਖੋ, ਕਮ ਸੇ ਕਮ ਜਿਹੜੇ ਚਾਰ ਸਰੀਰ ਉੱਥੇ ਗੁਰੂ ਦੀ ਹਾਜ਼ਰੀ 'ਚ ਰਹਿੰਦੇ ਆ ਨਾ, ਉਹਨਾਂ ਨੂੰ ਤਾਂ ਕਹੋ ਵੀ ਸ਼੍ਰੀ ਸਾਹਿਬ ਉੱਤੋਂ ਦੀ ਪਾ ਲਓ। ਅਤੇ ਜੇ ਮੈਂ ਗਿਆ ਤਾਂ ਮੈਨੇਜਰ ਸਾਹਿਬ ਵੀ ਅੰਦਰੋਂ ਦੀ ਗਾਤਰਾ ਪਾਇਆ ਅਤੇ ਕੋਈ ਮਰਿਆਦਾ ਤਾਂ ਇੱਥੇ ਹੈ ਹੀ ਨਹੀਂ। ਜੇ ਮੈਂ ਸਿੱਧੀ ਗੱਲ ਕਹਿਣਾ, ਇਹ ਕਹਿੰਦੇ ਗੁਰਦੁਆਰੇ 'ਚ ਢੋਲ ਵਜਾ ਦਿਓ ਅਤੇ ਅਸੀਂ ਆਪਣੀਆਂ ਮੌਜਾਂ ਕਰੀਏ। ਇੱਥੇ ਇੰਨੀ ਕੁ ਬੁਰੀ ਹਾਲਤ ਹੈ, ਜਿਹੜੇ ਬੰਦੇ ਰੋਜ਼ ਆਉਂਦੇ ਉਹ ਜਾਣਦੇ ਆ। ਇਹਨਾਂ ਦੀ ਆਪੋ 'ਚ ਇੰਨੀ ਖਹਿਬੜਬਾਜੀ ਹੈ, ਜਿਹੜੇ ਐਸ ਜੀ ਪੀ ਸੀ ਦੇ ਬੰਦੇ ਲੱਗੇ ਨਾ ਵਿੱਚ, ਇੱਕ ਦੂਜੇ ਨੂੰ ਵੇਖ ਨਹੀਂ ਸਿਖਾਉਂਦੇ। ਭਈ ਇਹ ਜਿਹੜੇ ਸੱਚੇ ਬੰਦੇ ਆ ਉਹ ਝੂਠੇ, ਉਹਨਾਂ ਨੂੰ ਕਹਿੰਦੇ ਵੀ ਇਹ ਤੁਰ ਜਾਣ ਇੱਥੇ, ਤੇ ਸੱਚਿਆਂ ਨੇ ਤਾਂ ਕਹਿਣਾ ਹੀ ਵੀ ਝੂਠੇ ਇੱਥੋਂ ਤੁਰ ਜਾਣ। ਇਹਨਾਂ ਦਾ ਬਹੁਤ ਹੀ ਮਾੜਾ ਹਾਲ ਹੈ ਇਹਨਾਂ।
ਸੋ ਮਤਲਬ ਪਰਦੇ ਦੇ ਅੰਦਰ ਬਹੁਤ ਕੁਝ ਚੱਲ ਰਿਹਾ ਜੋ ਬਾਹਰ ਨਹੀਂ ਆਉਂਦਾ।
ਹਾਂਜੀ ਹਾਂਜੀ, ਬਹੁਤ ਇੱਥੇ ਆਉਂਦੇ ਆ ਤੇ ਤੇ ਇੰਨੀ ਈਰਖਾ ਗੁਰਦੁਆਰਿਆਂ ਦੇ ਵਿੱਚ ਰਹਿ ਕੇ ਕੋਈ ਇਹਦਾ। ਹੁਣ ਜਿਹੜਾ ਸਟਾਫ ਆ ਰਿਹਾ ਇੱਥੇ ਘੱਟੋ ਘੱਟ ਸੱਠ ਸੱਤਰ ਬੰਦੇ ਆ ਰਹੇ ਆ, ਕਿਸੇ ਨੇ ਦਰਬਾਰ 'ਚ ਜਾ ਕੇ ਮਹਾਰਾਜ ਦੇ ਘਰ ਮੱਥਾ ਨਹੀਂ ਟੇਕਣਾ ਭਾਈ ਅਸੀਂ ਚਲੋ ਗੁਰੂ ਘਰ ਆਏ ਹਾਂ। ਸਭ ਤੋਂ ਮੇਨ ਤਾਂ ਗੁਰੂ ਘਰ ਹੀ ਆ ਨਾ, ਤੇ ਇੱਥੋਂ ਹੀ ਰੋਟੀ ਮਿਲ ਰਹੀ ਇਹਨਾਂ ਨੂੰ। ਆਪਣੀਆਂ ਡਿਊਟੀਆਂ 'ਤੇ ਆਉਂਦੇ ਆ ਅਤੇ ਆਪਣੇ ਤੁਰ ਤਰ ਜਾਂਦੇ ਆ। ਮਰਿਆਦਾ ਨਹੀਂ ਕੋਈ ਵੀ, ਮਤਲਬ ਇੰਨੀ ਕੋਈ ਮਰਿਆਦਾ ਨਹੀਂ ਰੱਖਦੇ ਅੱਜ ਕੱਲ੍ਹ, ਮਰਿਆਦਾ ਤੋਂ ਬਗੈਰ ਗੱਲ ਨਹੀਂ ਚੱਲਦੀ।
ਮਰਿਆਦਾ ਬਿਲਕੁਲ ਜ਼ੀਰੋ ਹੋ ਚੁੱਕੀ ਹੈ।
ਸੋ ਗਿਆਨੀ ਪਲਵਿੰਦਰ ਸਿੰਘ ਦੇ ਨਾਲ ਸੰਗਤ ਕਿੱਥੋਂ ਕੁ ਤੱਕ ਖੜ ਸਕਦੀ ਹੈ ਜੇ ਫੈਸਲਾ ਧਾਮੀ ਸਾਹਿਬ ਦਾ, ਪ੍ਰਬੰਧਕ ਸਾਹਿਬਾਨਾਂ ਦਾ ਆ ਚੁੱਕਿਆ ਮੁਅੱਤਲੀ ਦਾ?
ਇਹ ਇੱਥੋਂ ਇੱਥੋਂ ਤੱਕ ਖੜ ਸਕਦੀ ਵੀ ਇਸ ਇਲਾਕੇ ਦੇ ਵਿੱਚ ਅਸੀਂ ਬਾਬਾ ਬੁੱਢਾ ਸਾਹਿਬ ਦੀ ਪਹਿਲਾਂ ਵੀ ਇੱਕ ਵਾਰੀ ਇੱਦਾਂ ਹੋਇਆ ਸੀਗਾ, ਇੱਥੇ ਬਾਬਾ ਬੁੱਢਾ ਸਾਹਿਬ ਦੀ ਸਮਾਧਾਂ ਦੇ ਉੱਤੇ ਕਬਜ਼ਾ ਕਰਨ ਤੱਕ ਅਸੀਂ ਮਤਲਬ ਹੱਕ ਰੱਖਦੇ ਹਾਂ ਵੀ ਅਸੀਂ ਉਸ ਬੰਦੇ ਨੂੰ ਇੱਥੇ ਥਾਪ ਦਿਆਂਗੇ ਤੇ ਇਲਾਕਾ ਇੰਨਾ ਕੁ ਸਿਰ ਦੇ ਸਕਦਾ ਬਈ ਇੱਥੇ ਫੌਜੀ ਅਕਸਰ ਉਸਮੈਨ ਬਹੁਤ ਆ, ਭਾਈ ਅਸੀਂ ਇੱਥੋਂ ਐਸ ਜੀ ਪੀ ਸੀ ਨੂੰ ਡੱਕਾ ਲਾ ਦਿਆਂਗੇ ਵੀ ਅਸੀਂ ਕਹਿ ਦਿਆਂਗੇ ਵੀ ਅਸੀਂ ਤੁਹਾਨੂੰ ਇੱਥੇ ਵੜਨ ਨਹੀਂ ਦੇਣਾ, ਅਸੀਂ ਸਮਾਧਾਂ ਭਾਵੇਂ ਆਪਣੇ ਅੰਡਰ ਨਾ ਲੈਣੀਆਂ ਪੈਣ ਸਾਨੂੰ, ਇੱਥੋਂ ਤੱਕ ਕਰ ਦਿਆਂਗੇ।
ਸੋ ਸੰਗਤ ਮਜਬੂਰ ਕਰ ਦੇਵੇਗੀ ਐਸਜੀਪੀਸੀ ਨੂੰ ਫੈਸਲਾ ਬਦਲਣ ਬਾਰੇ, ਕੀ ਕਹੋਗੇ ਜੀ?
ਹੋਰ ਦੱਸੋ।
ਬਿਲਕੁਲ ਜੀ, ਜਿੱਧਰ ਸੰਗਤ ਸਾਰੀ ਹੋ ਜਾਂਦੀ ਹੈ, ਉਹ ਫੈਸਲੇ ਬਦਲਣੇ ਪੈਂਦੇ ਨੇ।
ਹੂੰ
ਉਹਨਾਂ ਦਾ ਕਸੂਰ ਕੋਈ ਨਹੀਂ ਹੈ, ਇਹ ਰਾਜਨੀਤੀ ਦੀ ਭੇਟ ਚੜਾਇਆ ਜਾਣ ਡਿਆ ਉਹਨਾਂ ਨੂੰ।
ਹੂੰ ਸੋ ਵੇਖੋ, ਇਹ ਸੰਗਤ ਹੈ, ਵੱਖ-ਵੱਖ ਪਿੰਡਾਂ ਦੇ ਪਤਵੰਤੇ ਮੋਹਤਬਰ ਸੱਜਣ ਨੇ, ਇਹ ਚਟਾਨ ਵਾਂਗੂ ਭਾਈ ਗਿਆਨੀ ਪਲਵਿੰਦਰ ਸਿੰਘ ਜੀ ਨਾਲ ਖੜਨ ਵਾਸਤੇ ਤਿਆਰ ਨੇ। ਸੋ ਤੁਸੀਂ ਸਹਿਮਤ ਹੋ ਜੀ ਇਸ ਗੱਲ ਦੇ ਨਾਲ ਕਿ ਉਹਨਾਂ ਦੇ ਨਾਲ ਹਰ ਪੱਖ ਤੋਂ ਨਾਲ ਖਲੋਣ ਵਾਸਤੇ ਤਿਆਰ ਹੋ ਜਿਹੜੀ ਉਹਨਾਂ ਤੇ ਕਾਰਵਾਈ ਹੋਈ ਹੈ?
ਬਿਲਕੁਲ ਤਿਆਰ ਹਾਂ ਸਰ, ਬਿਲਕੁਲ ਤਿਆਰ। ਜਿੱਥੋਂ ਜਾਣਾ
ਮਤਲਬ ਉਹਨਾਂ ਦੇ ਵਾਸਤੇ ਜੇ ਸਾਨੂੰ ਦਰੀਆਂ ਵਿਛਾ ਕੇ ਵੀ ਇੱਥੇ ਬੈਠਣਾ ਪਵੇ, ਐਸਜੀਪੀਸੀ ਤੱਕ ਧਰਨੇ ਲਾਉਣੇ ਪੈਣ,
ਕੁਛ ਵੀ ਕੁਛ ਵੀ ਕਰਨਾ ਪਏ ਕਰਾਂਗੇ, ਉੱਥੇ ਜਾਣਾ ਪਿਆ ਦਰਬਾਰ ਸਾਹਿਬ ਜਾਵਾਂਗੇ।
ਦਰਬਾਰ ਸਾਹਿਬ ਜਾਵਾਂਗੇ ਭਰ ਕੇ।
ਤੇ ਸੋ ਇਹ ਕੀ ਕਹਿ ਸਕਦੇ ਆ, ਇਹ ਉਹਨਾਂ ਦੀ ਵਿਦਵਤਾ ਕਰਕੇ, ਉਹਨਾਂ ਦੇ ਗੁਣ ਕਰਕੇ ਤੁਸੀਂ ਸਾਰੇ ਮੁੱਲ ਪਾ ਰਹੇ ਹੋ?
ਹਾਂਜੀ, ਗੁਣ ਕਰਕੇ, ਗੁਣ ਕਰਕੇ।
ਮਤਲਬ ਵਿਦਵਾਨ ਬੰਦੇ ਜੀ, ਮਤਲਬ ਸਾਰੇ ਨਾਲ ਖੜਨ ਵਾਸਤੇ ਤਿਆਰ ਨੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਸੋ ਇਹ ਅਸੀਂ ਉਹ ਸੰਗਤ ਗੁਰਮੁਖ ਪਿਆਰੇ ਜਨ ਜਿਹੜੇ ਕਿ ਰੋਜ਼ਾਨਾ ਗੁਰਦੁਆਰਾ ਸਮਾਰ ਬਾਬਾ ਬੁੱਢਾ ਸਾਹਿਬ ਜੀ ਵਿਖੇ ਹਾਜ਼ਰੀ ਭਰਦੇ ਨੇ, ਅੰਮ੍ਰਿਤ ਵੇਲੇ ਗਿਆਨੀ ਜੀ ਪਾਸੋਂ ਪਾਵਨ ਮੁਖਵਾਕ ਦੀ ਕਥਾ ਸਰਵਣ ਕਰਦੇ ਨੇ, ਸੰਧਿਆ ਸਮੇਂ ਸੂਰਜ ਪ੍ਰਕਾਸ਼ ਗੁਰ ਇਤਿਹਾਸ ਦੀ ਕਥਾ ਬਿਨਾਂ ਨਾਗਾ ਸਾਰੇ ਗੁਰਮੁਖ ਪਿਆਰੇ ਸਰਵਣ ਕਰਦੇ ਨੇ। ਵੇਖੋ, ਤੁਸੀਂ ਆਹ ਵੇਖ ਚੁੱਕੇ ਹੋ, ਬੜਾ ਵੱਡਾ ਰੋਸ ਹੈ ਇਹਨਾਂ ਦੇ ਉੱਪਰ ਜਿਹੜਾ ਗਿਆਨੀ ਪਲਵਿੰਦਰ ਸਿੰਘ ਦੇ ਉੱਪਰ ਕਾਰਵਾਈ ਕੀਤੀ ਗਈ ਆ। ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਤੁਸੀਂ ਤਫਤੀਸ਼ ਕਰਕੇ ਵੇਖ ਲਓ, ਜਿਹੜਾ ਦੋਸ਼ੀ ਪਾਇਆ ਜਾਂਦਾ ਜੀ ਸਦਕੇ ਉੱਤੇ ਕਾਰਵਾਈ ਕਰੋ, ਪਰ ਉਹ ਵਿਅਕਤੀ, ਉਹ ਸ਼ਖਸ ਜਿਹੜਾ ਸੀ ਉਸ ਸਮੇਂ ਇੱਥੇ ਹਾਜ਼ਰ ਵੀ ਨਹੀਂ ਸਨ, ਪਰ ਫਿਰ ਵੀ ਉਹਨਾਂ ਦੇ ਉੱਤੇ ਕਾਰਵਾਈ ਜਿਹੜੀ ਉਹ ਕੀਤੀ ਗਈ ਹੈ। ਸੋ ਆਪਣੇ ਚੈਨਲ ਦੇ ਦੁਆਰਾ ਇਹਨਾਂ ਸੰਗਤਾਂ ਦੀ ਜਿਹੜੀ ਆਵਾਜ਼ ਹੈ ਅਸੀਂ ਇੱਕ ਜ਼ਰੀਆ ਬਣ ਕੇ ਐਸਜੀਪੀਸੀ ਤੱਕ ਪਹੁੰਚਾਉਣ ਦਾ ਯਤਨ ਕਰਾਂਗੇ, ਕਿਉਂਕਿ ਅਸੀਂ ਜਿੱਥੇ ਪੱਤਰਕਾਰ ਵੀ ਹਾਂ ਉੱਥੇ ਅਸੀਂ ਵੀ ਸਿੱਖ ਹਾਂ, ਇਸ ਇਲਾਕੇ ਦੇ ਰਹਿਣ ਵਾਲੇ ਹਾਂ। ਸੋ ਅਸੀਂ ਵੀ ਇਹ ਜ਼ਰੂਰ ਬੇਨਤੀ ਦੇ ਰੂਪ ਦੇ ਵਿੱਚ ਉਹ ਅਪੀਲ ਜ਼ਰੂਰ ਕਰਨੀ ਚਾਹਾਂਗੇ ਕਿ ਇਸ ਚੀਜ਼ ਨੂੰ, ਇਸ ਫੈਸਲੇ ਨੂੰ ਮੁੜ ਜਿਹੜਾ ਵਿਚਾਰਿਆ ਜਾਵੇ। ਸੋ ਤੁਸੀਂ ਵੇਖ ਰਹੇ ਹੋ ਚੈਨਲ ਪਬਲਿਕ ਪ੍ਰਾਈਮ, ਮੈਂ ਰਾਜਵੀਰ ਸਿੰਘ ਗਿੱਲਾਂ ਵਾਲੀ, ਮੇਰੇ ਸਾਥੀ ਦਿਲਬਾਗ ਸੰਧੂ ਜੀ। ਧੰਨਵਾਦ ਜੀ।